ਔਰ ਪਿਆਰ ਸਰਦਾਰ ਸਾਹਿਬ ਜੀ ਸਾਡੇ ਕਿਰਾਇਆ ਵਾਲੇ, ਉਹ ਵੀ ਸਾਡਾ ਦਾ ਮਾਣ ਕਰਦੇ ਨੇ। ਸਾਡੇ ਸਰਪੰਚ ਸਾਹਿਬ ਜੀ, ਪੰਚ ਸਾਹਿਬ ਜੀ, ਬਚਿੱਤਰ ਭਾਜੀ, ਬੜਾ ਸਤਿਕਾਰ ਵੀ, ਉੱਠ ਕੇ ਆ ਜਾਓ ਹੁਣ। ਡੱਕ ਵਿੱਚ ਲੱਗੇ ਹਾਂਜੀ। ਤੇ ਮੇਰੇ ਸਰਪੰਚ ਸਾਹਿਬ, ਸਾਡੇ ਪੰਚ ਸਾਹਿਬ ਜੀ ਬੀਬਾ ਜੀ ਦਾ ਦੁੱਧ ਪੀਣ ਵਾਸਤੇ ਮਾਣ ਕਰਦੇ ਆ, ਕਿਉਂਕਿ ਹੁਣ ਗੱਲ ਏਦਾਂ ਆ, ਦੇਖੋ ਵੀ ਨਾਗ ਨੇ ਨਾਗ ਨੇ ਦੁੱਧ ਪੀਣਾ ਆ ਤੇ ਸਵੇਰਾ ਕੀ ਕਰੂਗਾ ਸ਼ਾਮ ਨੂੰ? ਇਹ ਦੁੱਧ ਪੀ ਕੇ ਸਰ ਜਾਣਾ ਆ ਤੇ ਸਵੇਰਾ ਰਹਿ ਗਿਆ ਹਜੇ। ਤੁਹਾਨੂੰ ਪਤਾ ਵੀ ਸ਼ਾਮ ਨੂੰ ਸਵੇਰਾ ਕਿੱਥੇ ਘੁੰਮਦਾ ਹੁੰਦਾ, ਜਿੱਦਾਂ ਕਿਤੇ ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਹਰੇ, ਤੇ ਸ਼ਾਮ ਨੂੰ ਸਵੇਰੇ ਨੇ ਉੱਥੇ ਟੱਕਰਨਾ ਆ। ਮਾਇਆ ਸ਼ਾਹ ਜਦੋਂ ਆ ਜਾਂਦੀ ਆ, ਫਿਰ ਅਗਲਾ ਕਹਿੰਦਾ ਥੋੜਾ ਜਿਹਾ ਵੀ ਪ੍ਰੋਗਰਾਮ ਵੀ ਲੱਗਾ, ਮਾਇਆ ਸ਼ਾਹ ਅਰਸ਼ੀ ਸਾਹਿਬ ਜੀ ਤੋਂ ਬੜੀ ਮਿਲ ਗਈ ਹੈ ਤੇ ਛਿੰਝ ਮੇਲੇ ਵੀ ਬੜੀ ਮਿਲ ਗਈ ਹੈ, ਕਿਉਂ ਨਾ ਸ਼ਾਮ ਨੂੰ ਪਾਈਆ ਖੰਡ। ਫਿਰ ਅਗਲਾ ਕਹਿੰਦਾ ਕੈਮ ਸ਼ੈਮ ਹੋ ਕੇ ਘਰ ਜਾਂਦੇ ਆ। ਠੀਕ ਆ, ਬਾਅਦ ਚ ਫਿਰ ਜਿੱਦਾਂ ਦੱਸਿਆ ਅਰਸ਼ੀ ਸਾਹਿਬ ਨੇ ਗਾਣੇ 'ਚ, ਫਿਰ ਬੀਬੀ ਜਦੋਂ ਸ਼ੁਰੂ ਕੀਤਾ ਸੀਗਾ ਉਦੋਂ ਗਿਣਤੀ ਦੇ ਵੀਹ ਕੁ ਬੰਦੇ ਹੋਣੇ ਆ ਪਾਪਾ ਜੀ, ਉਦੋਂ ਵੀਹ ਕੁ ਬੰਦੇ ਸੀ, ਪਰ ਹੁਣ ਦੇਖੋ ਜਿੱਦਾਂ ਜਿੱਦਾਂ ਆਪਾਂ ਸਮਾਂ ਹੋਈ ਜਾਂਦਾ ਆ ਵੀ ਤਿੰਨ ਵਜੇ ਕਹਿੰਦੇ ਛਿੰਝ ਵੀ ਸ਼ੁਰੂ ਹੋ ਜਾਣੀ ਆ। ਸਹੀ ਗੱਲ ਹੈ ਸਰਪੰਚ ਸਾਹਿਬ ਜੀ? ਹਾਂ, ਸਾਡੇ ਪੰਚ ਸਾਹਿਬ ਜੀ, ਠੀਕ ਹੈ, ਲੰਬੜਦਾਰ ਜੀ, ਬੜਾ ਸਤਿਕਾਰ ਬੜਾ।
ਮੈਂ ਤਾਂ ਕਹਿੰਦੀ ਇੱਕ ਟਰਾਈ ਕਰ ਹੀ ਲੈ, ਦੇਖ ਲੈ ਸ਼ਾਇਦ ਮੋਟਰ।